ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਜਦੋਂ ਕਿਸੇ ਮੰਜ਼ਿਲ ਤੇ ਪਹੁੰਚਣਾ ਹੋਵੇ ਨਾ, ਤੇ ਅਸੀਂ ਕਿਸੇ ਕੋਲੋਂ ਵੀ ਰਾਹ ਪੁੱਛ ਲੈਂਦੇ ਹਾਂ, ਇਹ ਸੋਚਿਓ ਬਗੈਰ ਕਿ ਯਾਰ ਇਹਦਾ ਧਰਮ ਕੀ ਹੈ, ਇਹਦੀ ਜ਼ਾਤ ਕੀ ਹੈ, ਆਇਆ ਕਿ ਮੁਸਲਮਾਨ ਹੈ, ਹਿੰਦੂ ਹੈ, ਈਸਾਈ ਹੈ, ਇਹ ਕੀ ਹੈ, ਅਸੀਂ ਇਹ ਨਹੀਂ ਸੋਚਦੇ। ਅਸੀਂ ਉਹਦੇ ਕੋਲ ਮੰਜ਼ਿਲ ਪੁੱਛਨੇ ਹਾਂ ਤਾਂ ਕਿ ਸਾਨੂੰ ਇਹ ਦੱਸ ਦੇ ਤੇ ਅਸੀਂ ਆਪਣੀ ਮੰਜ਼ਿਲ ਤੱਕ ਪਹੁੰਚ ਜਾਈਏ। ਲੇਕਿਨ ਜਦੋਂ ਮਜ਼ਹਬ ਦੀ ਵਾਰੀ ਆਉਂਦੀ ਹੈ ਤੇ ਉਦੋਂ ਅਸੀਂ ਇਹ ਨੁਕਤਾਚੀਨੀ ਕਿਉਂ ਸ਼ੁਰੂ ਕਰ ਦਿੰਦੇ ਹਾਂ? ਜਾਂ ਜਦੋਂ ਰੱਬ ਦੇ ਰਾਹ 'ਤੇ ਚੱਲਣ ਦਾ ਟਾਈਮ ਹੁੰਦਾ ਤੇ ਉਦੋਂ ਇਹ ਗੱਲ ਕਿਉਂ ਸੋਚਣੀਆਂ ਸ਼ੁਰੂ ਕਰ ਦਿੰਦੇ ਹਾਂ, ਯਾਰ ਅਸੀਂ ਇਹਦੀ ਗੱਲ ਕਿਉਂ ਮੰਨੀਏ, ਇਹ ਤੇ ਹਿੰਦੂ ਹੈ, ਇਹ ਤੇ ਸਿੱਖ ਹੈ, ਇਹ ਤੇ ਈਸਾਈ ਹੈ, ਇਹ ਤੇ ਮੁਸਲਮਾਨ ਹੈ, ਮੈਂ ਇਹਦੀ ਗੱਲ ਕਿਉਂ ਮੰਨਾਂ? ਕਿ ਅਸੀਂ ਉਦੋਂ ਫਿਰ ਆਪਣੇ ਧਰਮਾਂ 'ਚ ਵੜ ਜਾਂਦੇ ਹਾਂ। ਇਹ ਨਹੀਂ ਸੋਚਦੇ ਕਿ ਯਾਰ ਇਹ ਜਿਹੜਾ ਵੀ ਕੋਈ ਭਾਵੇਂ ਜਿਹੜੇ ਮਰਜ਼ੀ ਧਰਮ ਨਾਲ ਇਹਦਾ ਤਅੱਲਕ ਹੈ, ਗੱਲ ਤੇ ਰੱਬ ਦੀ ਕਰਨ ਦਿਆ ਨਾ, ਰੱਬ ਦੇ ਰਾਹ 'ਤੇ ਬੁਲਾਉਣ ਦਿਆ, ਤੇ ਜਿਹੜਾ ਕੋਈ ਚੰਗੀ ਗੱਲ ਕਰਨ ਦਿਆ ਉਹਦੀ ਗੱਲ ਸੁਣਨੀ ਚਾਹੀਦੀ ਤੇ ਮੰਨ ਲੈਣੀ ਚਾਹੀਦੀ ਹੈ। ਪਰ ਉਦੋਂ ਅਸੀਂ ਇੰਝ ਨਹੀਂ ਕਰਦੇ। ਅੱਜ gaini sant singh maskeen ਹੋਣੀ ਇਸ ਗੱਲ ਉੱਤੇ ਗੱਲ ਕਰਦੇ ਪਏ ਆ। ਬਹੁਤ ਵਧੀਆ ਤੇ ਬਹੁਤ ਸ਼ਾਨਦਾਰ ਕਥਾ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਕਥਾ, ਫਿਰ ਕਰਨੇ ਇਸ ਤੇ ਵਿਚਾਰ।
ਅਗਰ ਵਾਕਈ ਕਿਸੇ ਦੇ ਅੰਦਰ ਰੱਬ ਦੀ ਤੜਪ ਪੈਦਾ ਹੋਈ ਹੈ, ਤੇ ਜਿਵੇਂ ਹੁਣ ਮੈਂ ਇੱਥੋਂ ਰੇਲਵੇ ਸਟੇਸ਼ਨ ਜਾਣਾ ਹੋਵੇ ਤੇ ਮੈਨੂੰ ਰਸਤੇ ਦਾ ਨਾ ਪਤਾ ਹੋਵੇ ਤੇ ਮੈਂ ਕਿਸੇ ਕੋਲ ਪੁੱਛਾਂ ਬਈ ਮੈਨੂੰ ਰਸਤਾ ਦੱਸ, ਉਹ ਮੈਨੂੰ ਦੱਸਦਾ ਹੈ। ਪਰ ਮੈਂ ਉਸਦੇ ਕੋਲ ਪਹਿਲੇ ਇਹ ਨਹੀਂ ਪੁੱਛਦਾ ਤੂੰ ਹਿੰਦੂ ਹੈ ਕਿ ਨਹੀਂ, ਹਿੰਦੂ ਹੈ ਤਾਂ ਮੈਂ ਪੁੱਛਾਂਗਾ, ਉਂਝ ਨਹੀਂ। ਸਿੱਖ ਹੈ ਤਾਂ ਮੈਂ ਪੁੱਛਾਂਗਾ, ਉਂਝ ਨਹੀਂ। ਮੁਸਲਮਾਨ ਹੈ ਤਾਂ ਮੈਂ ਪੁੱਛਾਂਗਾ, ਉਂਝ ਨਹੀਂ। ਜ਼ਮੀਨ ਦੇ ਉੱਤੇ ਜਿਹੜੇ ਰਸਤੇ ਨੇ ਤੇ ਜ਼ਮੀਨ ਦੇ ਉੱਤੇ ਬਣੇ ਹੋਏ ਅਸਥਾਨਾਂ ਨੂੰ ਜਾਂਦੇ ਨੇ, ਇਹ ਰਸਤਾ ਤੇ ਅਸੀਂ ਕਿਸੇ ਕੋਲ ਵੀ ਪੁੱਛ ਸਕਦੇ ਹਾਂ, ਪਰ ਜਦ ਪਰਮਾਤਮਾ ਦਾ ਰਸਤਾ ਪੁੱਛਣਾ ਹੋਵੇ ਬੜੇ ਸੰਕੀਰਨ ਹੋ ਜਾਂਦੇ, ਬੜੇ ਛੋਟੇ ਦਿਮਾਗ ਦੇ। ਔਰ ਇਹ ਛੋਟਾ ਦਿਮਾਗ ਇਹ ਨਹੀਂ ਕਿਸੇ ਇੱਕ ਸੰਪਰਦਾ ਦੇ ਚ ਹੈ, ਸਾਰਿਆਂ ਚ ਹੈ, ਰੱਜ ਕੇ ਰੱਜ ਕੇ। gaini ਕਲਿਆਣ ਸਿੰਘ ਜੀ ਬੈਠੇ ਨੇ, ਇੱਕ ਚੰਗੇ ਮੰਨੇ ਪਰਮੰਨੇ ਧਨਾਢ ਮੁਸਲਮਾਨ, ਉਹ ਮੇਰੇ ਕੋਲ ਆਏ, ਕਹਿਣ ਲੱਗੇ ਅਸੀਂ ਤੁਹਾਡੀ ਕਥਾ ਮਸਜਿਦ ਵਿੱਚ ਕਰਾਣੀ ਹੈ, ਕਰੋਗੇ? ਮੈਂ ਕਿਹਾ ਆਪਾਂ ਕਰਾਂਗੇ ਤੇ gaini ਕਲਿਆਣ ਸਿੰਘ ਕੀਰਤਨ ਵੀ ਕਰਨਗੇ। ਇਹ ਨਾਲ ਸਨ ਮੇਰੇ ਉਦੋਂ, ਹੁਣ ਵੀ ਠੀਕ ਨੇ, ਗੁਰੂ ਦੀ ਮਿਹਰ ਹੈ, ਜ਼ਰਾ ਸਰੀਰ ਬਹੁਤ ਠੀਕ ਸੀ ਇਹਨਾਂ ਦਾ, ਨਾਲ ਸਾਥੀ ਸਨ। ਇਹ ਕਹਿਣ ਲੱਗੇ ਠੀਕ ਹੈ, ਆਪਾਂ ਕੀਰਤਨ ਕਰਾਂਗੇ, ਕਵਾਲੀ ਟਾਈਪ ਦਾ ਕੀਰਤਨ ਕਰਾਂਗੇ, ਗੁਰੂ ਦੇ ਸ਼ਬਦ ਕਵਾਲੀ ਚ ਗਾਵਾਂਗੇ। ਸੰਗੀਤ ਦੇ ਬੜੇ ਮਾਹਿਰ, ਬੜੇ ਮਾਹਿਰ।
ਬੜੀਆਂ ਵੱਡੀਆਂ ਵੱਡੀਆਂ ਗੱਡੀਆਂ ਉਹਨਾਂ ਦੀਆਂ ਆਈਆਂ ਸਾਨੂੰ ਲੈਣ ਵਾਸਤੇ ਬੜੀ ਸ਼ਾਨੋ ਸ਼ੌਕਤ ਨਾਲ, ਕਿਉਂਕਿ ਚੋਟੀ ਦਾ ਧਨਾਢ ਬੰਦਾ। ਪਹੁੰਚੇ ਮਸਜਿਦ ਦੇ ਬਾਹਰ, ਪੰਡਾਲ ਲਾਇਆ ਦੂਰੀ ਤੇ। ਮੈਂ ਕਿਹਾ, ਤੁਸੀਂ ਤੇ ਕਿਹਾ ਸੀ ਮਸਜਿਦ ਵਿੱਚ ਕਥਾ ਕਰਨੀ ਹੈ, ਮਸਜਿਦ ਵਿੱਚ ਕੀਰਤਨ ਕਰਨਾ ਹੈ, ਇਹਨਾਂ ਪੰਡਾਲਾਂ 'ਚ ਅਸੀਂ ਕਰਦੇ ਹੀ ਰਹਿੰਦੇ, ਕਰਦੇ ਹੀ ਰਹਿੰਦੇ। कहने लगे, मस्कीन जी, क्या करें, हमारे जो मजहबी रहबर है ना, वो साहिबान नहीं माने, नहीं माने, मैं मजबूर हो गया, नहीं माने। मस्जिद में नहीं हो सकती, बाहर हो सकती। ਰੱਬ ਦੀ ਗੱਲ ਜੇ ਮਸਜਿਦ ਵਿੱਚ ਨਹੀਂ ਹੋ ਸਕਦੀ, ਪਰਮਾਤਮਾ ਦੀ ਗੱਲ ਜੇ ਮਸਜਿਦ ਵਿੱਚ ਨਹੀਂ ਹੋ ਸਕਦੀ, ਤਾਂ ਕਿਧਰੇ ਸ਼ਰਾਬਖਾਨੇ ਚ ਹੋਵੇਗੀ? ਕਿੱਥੇ ਹੋਵੇਗੀ? ਕਿਹੜੀ ਜਗ੍ਹਾ ਤੇ ਹੋਵੇਗੀ? ਜਾਂ ਤੇ ਸਿੱਧ ਕਰੋ ਗੁਰੂ ਨਾਨਕ ਨੇ ਗੱਲ ਸ਼ੈਤਾਨ ਦੀ ਕੀਤੀ ਹੈ, ਭਗਵਾਨ ਦੀ ਨਹੀਂ। ਸਾਰੀ ਖਸਮ ਦੀ ਬਾਣੀ, ਖਸਮ ਦੀ ਗੱਲ, ਪਰਮਾਤਮਾ ਦੀ ਗੱਲ। ਤੇ ਜੇ ਪਰਮਾਤਮਾ ਦੀ ਗੱਲ ਮਸਜਿਦ ਦੇ ਨਹੀਂ ਹੋ ਸਕਦੀ, ਫਿਰ ਕਿੱਥੇ ਹੋਵੇਗੀ? ਫਿਰ ਕਿਹੜੀ ਜਗ੍ਹਾ ਤੇ ਹੋਵੇਗੀ? ਇੱਕ ਮੈਂ ਉਦਾਹਰਣ ਦੇਣਾ, ਇਹਨਾਂ ਨੇ ਵੀ ਕੀਰਤਨ ਬਾਹਰ ਹੀ ਕੀਤਾ, ਆਪਾਂ ਕਥਾ ਬਾਹਰ ਹੀ ਕੀਤੀ। ਇਸ ਚੱਕਰ 'ਚ ਨਾ ਪੈਣਾ। ਜੋ ਮਨੋਦਸ਼ਾ ਮਨੁੱਖ ਦੀ ਹਜ਼ਾਰਾਂ ਸਾਲ ਪਹਿਲੇ ਸੀ, ਅੱਜ ਵੀ ਉਹੀ ਹੈ। ਕੋਈ ਫਰਕ ਮਨੁੱਖ ਦੇ 'ਚ ਕੋਈ ਫਰਕ ਨਹੀਂ ਪਿਆ, ਕੁਝ ਵੀ ਫਰਕ ਨਹੀਂ ਪਿਆ, ਨਾ ਉਹਦੇ ਕਾਮ ਦੇ 'ਚ, ਨਾ ਉਹਦੇ ਕ੍ਰੋਧ ਦੇ 'ਚ, ਨਾ ਉਹਦੇ ਲੋਭ ਦੇ 'ਚ, ਨਾ ਉਹਦੇ ਹੰਕਾਰ ਦੇ 'ਚ, ਨਾ ਉਹਦੇ ਮੋਹ ਦੇ 'ਚ। ਜਿਵੇਂ ਹਜ਼ਾਰਾਂ ਸਾਲ ਪਹਿਲੇ ਜੀਵਦਾ ਸੀ, ਉਸੇ ਤਰ੍ਹਾਂ ਜੀਵਦਾ। ਕੱਪੜੇ ਜ਼ਰਾ ਬਦਲ ਗਏ ਨੇ, ਮਕਾਨ ਬਦਲ ਗਏ ਨੇ, ਖਾਨ ਪਾਨ ਬਦਲ ਗਿਆ, ਮਨੁੱਖ ਉਹੀ ਹੈ, ਉਹੀ ਲੋਭ, ਉਹੀ ਕ੍ਰੋਧ, ਉਹੀ ਲੋਭ, ਉਹੀ ਹੰਕਾਰ। ਮਕਾਨ ਬਦਲਿਆ, ਇਹ ਮਨੁੱਖ ਨਹੀਂ ਬਦਲਿਆ। ਖਾਨ ਪਾਨ ਬਦਲਿਆ, ਇਹ ਮਨੁੱਖ ਨਹੀਂ ਬਦਲਿਆ। ਇਹਦੇ ਕੱਪੜੇ ਬਦਲ ਗਏ ਨੇ, ਮਨੁੱਖ ਨਹੀਂ ਬਦਲਿਆ, ਉਹੀ ਦਾ ਉਹੀ ਹੈ। ਬਲਕਿ ਕੁਛ ਤੇ ਕਹਿੰਦੇ ਨੇ ਉਹਨਾਂ ਨਾਲੋਂ ਹੀ ਖਰਾਬ ਹੋ ਗਏ। ਇਤਨੇ ਕਤਲ ਪਹਿਲੇ ਨਹੀਂ ਹੁੰਦੇ ਸਨ ਜਿੰਨੇ ਹੁਣ ਹੁੰਦੇ, ਇਤਨੀ ਲੁੱਟਮਾਰ ਪਹਿਲੇ ਨਹੀਂ ਹੁੰਦੀ ਸੀ ਜਿਤਨੀ ਹੁਣ ਹੁੰਦੀ। ਇਸ ਵਾਸਤੇ ਸਚਾਈ ਖੋ ਗਈ ਹੈ, ਖੋ ਗਈ ਹੈ। ਬਦਕਿਸਮਤੀ ਹੈ, ਧਰਮ ਮੰਦਰਾਂ ਦੇ ਵਿੱਚ ਵੀ, ਧਾਰਮਿਕ ਸਥਲਾਂ ਦੇ ਵਿੱਚ ਵੀ ਧਰਮ ਦੀ ਪੂਰੀ ਗੱਲ ਨਹੀਂ ਹੈ। ਪਰਮਾਤਮਾ ਦੇ ਕੋਲ ਜਾਣਾ ਹੈ, ਸਾਡੀ ਯਾਦ ਨੇ।
ਇਸ ਤਰ੍ਹਾਂ ਦੀ ਗੱਲ। ਪਰਮਾਤਮਾ ਨੂੰ ਖੋਜਣਾ ਹੈ, ਕੀ ਖੋਜਣਾ ਹੈ? ਸਮਝ ਦੇ ਚ ਆ ਜਾਏ, ਸਮਝ ਦੀ ਖੋਜ, ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ। ਆਪਣੀ ਯਾਦ ਦਾ ਪਰਮਾਤਮਾ ਤੱਕ ਚਲੇ ਜਾਣਾ ਪਰਮਾਤਮਾ ਦੇ ਕੋਲ ਜਾਣਾ ਹੈ। ਉਮੀਦ ਹੈ ਗੱਲ ਪਕੜ ਦੇ ਚ ਆਈ ਹੋਵੇ। ਹੇ ਪ੍ਰਭੂ, ਤੈਨੂੰ ਯਾਦ ਕਰਨ ਬੈਠਦਾ, ਪ੍ਰਭਤਾ ਯਾਦ ਆਉਂਦੀ ਹੈ, ਧਨ ਯਾਦ ਆਉਂਦਾ ਹੈ, ਕਾਰੋਬਾਰ ਯਾਦ ਆਉਂਦਾ ਹੈ। ਬਿਲਕੁਲ ਠੀਕ ਹੈ। अब तो याद रफ्तगां की भी पहुंच नहीं, दोस्तों ने कितनी दूर बसाई है बस्तियां। ऐ मेरे दोस्त, तेरी बस्ती इतनी दूर है, इतनी दूर है, ਮੇਰੀ ਯਾਦ ਨਹੀਂ ਪਹੁੰਚਦੀ, ਯਾਦ ਨਹੀਂ ਪਹੁੰਚਦੀ, ਇਸ ਕਰਕੇ ਦੂਰੀ ਹੈ, ਨਹੀਂ ਤੇ ਵਿਆਪਕ ਹੀ ਹੈ। ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ। ਸਿਮਰਤੀ ਦਾ ਪਹੁੰਚ ਜਾਣਾ ਪਰਮਾਤਮਾ ਤੱਕ ਹੈ, ਪਰਮਾਤਮਾ ਤੱਕ ਪਹੁੰਚਣਾ ਹੈ, ਵਰਨਾ ਉਹ ਵਿਆਪਕ ਹੈ, ਵਿਆਪਕ ਹੈ। ਪਰ ਉਪਰੋਕਤ ਜਿਹੜੇ ਸ਼ਬਦ ਕਹੇ ਜਾਂਦੇ ਨੇ, ਪਰਮਾਤਮਾ ਦੇ ਕੋਲ ਜਾਣਾ ਹੈ, ਇਹਨੂੰ ਮੋਟੇ ਰੂਪ ਵਿੱਚ ਨਾ ਲੈਣਾ। ਪਰਮਾਤਮਾ ਦੀ ਖੋਜ ਕਰਨੀ ਹੈ, ਇਹਨੂੰ ਕਿਧਰੇ ਬੈਰੂਨੀ ਰੂਪ ਵਿੱਚ ਨਾ ਲੈਣਾ, ਵਿਆਪਕ ਹੈ। ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ। ਹਾਰ ਪਰਿਓ ਸੁਆਮੀ ਕੇ ਦਿਆਰੇ, ਦੀਜੇ ਬੁੱਧ ਵਿਵੇਕਾ। ਸਾਮਤ ਦੇਉ ਦਿਆਲ ਪ੍ਰਭ ਜਿਤ ਤੁਮੈ ਹਰਾਉ। ਆਪਣੀ ਮਤ ਦੀ ਖੋਜ, ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ। ਆਪਣੀ ਸਿਮਰਤੀ ਦਾ ਪਰਮਾਤਮਾ ਤੱਕ ਚਲੇ ਜਾਣਾ ਤੇ ਪਰਮਾਤਮਾ ਦੇ ਕੋਲ ਜਾਣਾ ਹੈ। ਜਿਹੜੇ ਖੋਜੀ ਨੇ ਔਰ ਦਸਾਂ ਦਿਸ਼ਾਵਾਂ ਦੇ ਵਿੱਚ ਖੋਜਦੇ ਨੇ, ਹਰ ਜਗ੍ਹਾ ਖੋਜਦੇ ਨੇ, ਖੋਜ ਖੋਜ ਕੇ ਜੋ ਉਹਨਾਂ ਨੂੰ ਮਿਲਦਾ ਹੈ ਬਿਰਹਾ, ਵਿਛੋੜਾ, ਤੇ ਵਿਛੋੜੇ ਦਾ ਕੰਮ ਹੈ ਤੜਪਾਣਾ ਤੇ ਰੁਲਾਣਾ। ਰੋਂਦਾ ਹੈ ਸੰਸਾਰ ਵੀ, ਪਰਿਵਾਰ ਦੇ ਵਿਛੋੜੇ 'ਚ, ਕਾਰੋਬਾਰ ਦੇ ਵਿਛੋੜੇ 'ਚ, ਧਨ ਸੰਪਦਾ ਦੇ ਵਿਛੋੜੇ 'ਚ ਕੌਣ ਨਹੀਂ ਰੋਂਦਾ? ਸਭ ਰੋਂਦੇ। ਬਾਲੀ ਰੋਵੇ ਨਾਇ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਸਾਰੇ ਹੀ ਰੋਂਦੇ ਨੇ, ਸਭ ਰੋਂਦੇ ਨੇ। ਸੁਕਰਾਤ ਤੇ ਕਹਿੰਦਾ ਹੈ, ਮੇਰਾ ਅਨੁਭਵ ਕਹਿੰਦਾ, ਉਹ ਇੰਜ ਲਿਖਦਾ ਹੈ ਕਿ ਸੱਤਾਂ ਸਮੁੰਦਰਾਂ ਦੇ ਵਿੱਚ ਵੀ ਇਤਨਾ ਪਾਣੀ ਨਹੀਂ ਹੈ ਜਿਤਨਾ ਪਾਣੀ ਅੱਜ ਤੱਕ ਮਨੁੱਖ ਦੀ ਅੱਖਾਂ ਚੋਂ ਵਗ ਚੁੱਕਿਆ ਹੈ। ਉਹ ਤੇ ਇੰਜ ਕਹਿੰਦਾ ਹੈ।
ਇਹਨਾਂ ਅਰਬਾਂ ਖਰਬਾਂ ਸਾਲਾਂ ਵਿੱਚ ਮਨੁੱਖ ਜਿਤਨਾ ਰੋਇਆ, ਜਿਤਨਾ ਰੋਇਆ, ਕਹਿੰਦਾ ਇਹਦੇ ਸਾਹਮਣੇ ਤੇ ਸਤ ਸਾਗਰ ਵੀ ਕੁਛ ਵੀ ਨਹੀਂ। ਕੌਣ ਨਹੀਂ ਰੋਂਦਾ? ਰੋਂਦੇ ਨੇ ਪਰਿਵਾਰ ਦੇ ਵਿਛੋੜੇ 'ਚ, ਰੋਂਦੇ ਨੇ ਕਾਰੋਬਾਰ ਦੇ ਵਿਛੋੜੇ 'ਚ, ਰੋਂਦੇ ਨੇ ਧਨ ਸੰਪਦਾ ਦੇ ਵਿਛੋੜੇ 'ਚ। ਇਹ ਰੋਣਾ ਉਲਟਾ ਹਿਰਦੇ ਨੂੰ ਬੋਝਲ ਕਰਦਾ ਹੈ, ਤਨ ਮਨ ਨੂੰ ਰੋਗੀ ਕਰਦਾ ਹੈ। ਜਿਸ ਦਿਨ ਸਤਸੰਗ ਕਰਦਿਆਂ ਕਰਦਿਆਂ ਪ੍ਰਭਾਵ ਅਦ੍ਰਿਸ਼ ਦਾ ਪੈ ਗਿਆ, ਅਦ੍ਰਿਸ਼ ਦਾ ਭਾਵ ਪ੍ਰਭਾਵ ਪਏਗਾ ਗੁਣਾਂ ਨੂੰ ਸੁਣ ਸੁਣ ਕੇ। ਬੜਾ ਦਿਆਲੂ ਹੈ, ਨਿਰਵੈਰ ਹੈ, ਸਮਦ੍ਰਿਸ਼ਟ ਹੈ, ਉਹ ਅਥਾਹ ਗਿਆਨ ਦਾ ਖਜ਼ਾਨਾ ਹੈ, ਉਹ ਸ਼ਕਤੀ ਦਾ ਸੋਮਾ ਹੈ, ਉਹ ਸੁਹੱਪਣ ਦਾ ਕੇਂਦਰ ਹੈ, ਉਹ ਪਿਆਰ ਦੀ ਮੂਰਤੀ ਹੈ। ਇਸ ਤਰ੍ਹਾਂ ਦੇ ਗੁਣ ਸੁਣਦਿਆਂ ਸੁਣਦਿਆਂ ਜਿਹੜਾ ਉਸ ਅਦ੍ਰਿਸ਼ ਤੋਂ ਪ੍ਰਭਾਵਿਤ ਹੋ ਗਿਆ, ਤੇ ਪਹਿਚਾਣ ਕੀ ਹੋਵੇਗੀ? ਉਹਦੇ ਅੰਦਰ ਬਿਰਹਾ ਪੈਦਾ ਹੋ ਜਾਏ, ਇਹ ਚਾਹੀਦਾ ਹੁਣ, ਇਹ ਮੈਨੂੰ ਚਾਹੀਦਾ। ਇਹਨੂੰ ਕਹਿੰਦੇ ਨੇ ਬਿਰਹਾ, ਵਿਛੋੜਾ। ਇਹ ਵਿਛੋੜਾ ਤੜਪਾਏਗਾ, ਰੁਲਾਏਗਾ। ਮੈਂ ਬਿਆਨ ਕਰ ਚੁੱਕਿਆ, ਪਰ ਸਾਹਮਣੇ ਆ ਗਏ ਨੇ ਨੰਦ ਲਾਲ। ਅਨੰਦਪੁਰ ਸਾਹਿਬ ਦੀ ਗੱਲ ਹੈ, ਅੱਧੀ ਰਾਤ ਦਾ ਵਕਤ ਤੇ ਮੱਸਿਆ ਦੀ ਰਾਤ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਅੱਧੀ ਰਾਤ ਨੂੰ, ਮੱਸਿਆ ਦੀ ਰਾਤ ਨੂੰ ਚਹਿਲ ਕਦਮੀ ਕਰ ਰਹੇ ਨੇ, ਆਪਣੇ ਅਨੁਭਵ ਦੀ ਦੁਨੀਆ 'ਚ ਖੋਏ ਹੋਏ, ਆਪਣੇ ਖਿਆਲਾਂ ਦੀ ਦੁਨੀਆ 'ਚ ਖੋਏ ਹੋਏ, ਚਹਿਲ ਚਹਿਲ ਕਦਮੀ ਕਰ ਰਹੇ। ਕੰਨਾਂ ਦੇ ਵਿੱਚ ਹੌਕਿਆਂ ਦੀ ਆਵਾਜ਼ ਪਈ ਹੈ ਤੇ ਇੱਕਦਮ ਸਤਿਗੁਰੂ ਦੰਗ ਰਹਿ ਗਏ ਹੈ। ਇਸ ਵਕਤ ਹੌਕੇ ਔਰ ਬੜੀ ਗਹਿਰਾਈ ਚੋਂ ਨਿਕਲਦੇ ਨੇ, ਹੌਕੇ ਵਿਛੋੜੇ ਚੋਂ ਨਿਕਲਦੇ ਨੇ, ਉਂਝ ਨਹੀਂ ਨਿਕਲਦੇ। ਇਹ ਵੀ ਮੈਂ ਕੁਛ ਵਿਛੜਿਆ, ਕੁਛ ਚਲਾ ਗਿਆ, ਜੋ ਚਾਹੀਦਾ ਸੀ ਤੇ ਜਿਸ ਨਾਲ ਬੜਾ ਪਿਆਰ ਸੀ ਨਹੀਂ ਰਿਹਾ। ਇਹ ਤੜਪਾਵੇਗਾ, ਰੁਲਾਵੇਗਾ, ਇਸ ਤੋਂ ਪਹਿਲੇ ਹੌਕੇ ਨਿਕਲਣਗੇ। ਜਿੱਧਰ ਹੌਕੇ ਆ ਰਹੇ ਸਨ ਪਾਤਸ਼ਾਹ ਉਧਰ ਚਲੇ ਗਏ। ਗੌਰ ਨਾਲ ਦੇਖਦੇ ਨੇ ਤੇ ਅੰਧੇਰੀ ਰਾਤ ਵਿੱਚ ਵੀ ਸਤਿਗੁਰ ਪਹਿਚਾਣ ਗਏ, ਇੱਥੇ ਨੰਦ ਲਾਲ ਬੈਠਾ ਹੈ ਇਸ ਸਮੇਂ, ਇੱਥੇ ਚੌਕੜਾ ਮਾਰ ਕੇ ਔਰ ਹੌਕੇ ਭਰਦਾ।
ਸਤਿਗੁਰ ਦੀ ਆਭਾ ਇਸ ਨੇ ਨੰਦ ਲਾਲ ਨੂੰ ਵੀ ਪ੍ਰਭਾਵਿਤ ਕੀਤਾ ਔਰ ਸੋਚਦੇ ਨੇ ਕੋਈ ਮੇਰੇ ਕੋਲ ਖੜਾ ਹੈ। ਅੱਖਾਂ ਖੋਲੀਆਂ, ਸ਼ਾਇਰ ਸਨ। ਬੈਰੂੰ ਬਾ ਆਮਦ ਆਮਏ ਮਨ ਚੂਜ਼ੇ ਖਾਬੇ ਨਾਜ਼, ਸਦ ਤਾਨਾ ਮੀ ਜ਼ਨਦ ਬੈਰੂਏ ਆਫਤਾਬ ਸੁਬਹ। ਇਹ ਸਵੇਰੇ ਦਾ ਸੂਰਜ ਰਾਤ ਨੂੰ, ਸ਼ਾਇਰ ਨੇ ਸ਼ਾਇਰਾਨਾ ਅੰਦਾਜ਼ ਦੇ ਚ ਕਹਿੰਦੇ, ਸੂਰਜ ਤੇ ਸਵੇਰੇ ਨਿਕਲਦਾ ਜਾਂ ਸੂਰਜ ਨਾਲ ਸਵੇਰ ਆਉਂਦੀ ਹੈ। ਇਹ ਅੱਧੀ ਰਾਤ ਨੂੰ ਸਵੇਰ ਦਾ ਸੂਰਜ, ਇੰਨੇ ਹੀ ਬੋਲਨੇ, ਇੰਨੇ ਹੀ ਸ਼ਾਇਰ ਨੇ, ਕਵੀ ਨੇ। ਬੈਰੋਂ ਬਾ ਆਮਦ ਆਮਏ ਮਨ ਚੂਜ਼ੇ ਖਾਬੇ ਨਾਜ਼, ਸਦ ਤਾਨਾ ਮੀ ਜ਼ਨਦ ਬੈਰੂਏ ਆਫਤਾਬ ਸੁਬਹ। ਇਹ ਰਾਤ ਨੂੰ ਜਿਹੜਾ ਸੂਰਜ ਚੜ੍ਹਿਆ, ਇਹ ਉਸ ਸੂਰਜ ਤੇ ਲੱਖਾਂ ਲਾਨਤਾਂ ਪਾ ਰਿਹਾ ਹੈ ਜਿਹਦੇ ਨਾਲ ਦਿਨ ਹੁੰਦਾ ਹੈ, ਹੁੰਦਾ ਹੋਵੇਗਾ ਦਿਨ। ਨੰਦ ਲਾਲ ਕਹਿੰਦੇ ਨੇ ਮੇਰੀ ਜ਼ਿੰਦਗੀ ਦੀ ਰਾਤ ਨੂੰ ਕਦੀ ਉਹ ਦਿਨ ਦੇ ਚ ਨਹੀਂ ਬਦਲ ਸਕਿਆ, ਰਾਤ ਹੀ ਬਣੀ ਰਹੀ, ਮੇਰੇ ਅੰਦਰ ਤੇ ਅੰਧੇਰਾ ਬਣਿਆ ਰਿਹਾ। ਇਹ ਸੂਰਜ ਉਸ ਸੂਰਜ ਨੂੰ ਲੱਖਾਂ ਲਾਨਤਾਂ ਪਾਉਂਦਾ ਹੈ। ਸਦ ਤਾਨਾ ਮੀ ਜ਼ਨਦ ਬੈਰੂਏ ਆਫਤਾਬ ਸੁਬਹ, ਰਾਤ ਨੂੰ ਸੂਰਜ। ਖੜੇ ਹੋ ਗਏ ਨੰਦ ਲਾਲ ਹੱਥ ਜੋੜ ਕੇ ਸਜਦਾ ਕਰਕੇ। ਮਹਾਰਾਜ ਕਹਿੰਦੇ ਨੇ ਮੈਨੂੰ ਦੱਸੇਗਾ ਨੰਦ ਲਾਲ, ਇਹ ਆਸਮਾਨ ਮੈਨੂੰ ਕਾਲਾ ਕਿਉਂ ਦਿਖਾਈ ਦੇ ਰਿਹਾ ਹੈ? ਕਾਲਾ। ਤੇ ਹੁਣ ਮਸਿਆ ਦੀ ਰਾਤ ਹੋਵੇ ਤੇ ਅੱਧੀ ਰਾਤ ਹੋਵੇ ਤੇ ਆਸਮਾਨ ਤੇ ਕਾਲਾ ਹੀ ਦਿਖਾਈ ਦੇਣਾ। ਰਮਜ਼ ਦੇ ਬੋਲ ਪ੍ਰਸ਼ਨ ਕਿ ਕਾਲਾ ਕਿਉਂ ਦਿਖਾਈ ਦੇ ਰਿਹਾ? ਅੱਗੋਂ ਵੀ ਰਮਜ਼ੀ ਬੰਦੇ ਨੇ, ਕਹਿੰਦੇ ਮਹਾਰਾਜ ਮੈਂ ਕਵੀ ਹਾਂ, ਸ਼ਾਇਰ ਹਾਂ, ਤੁਹਾਡਾ ਸੇਵਕ ਹਾਂ, ਸਿੱਖ ਹਾਂ, ਮੈਂ ਵਿਗਿਆਨਕ ਨਹੀਂ ਹਾਂ, ਸਾਇੰਟਿਸਟ ਨਹੀਂ ਹਾਂ। ਇਹ ਕਾਲਖ ਕਿਉਂ ਦਿਖਾਈ ਦਿੰਦੀ ਹੈ? ਮੈਂ ਪ੍ਰਾਕ੍ਰਿਤਿਕ ਖੋਜੀ ਨਹੀਂ ਹਾਂ, ਵਿਗਿਆਨਕ ਨਹੀਂ ਹਾਂ, ਸਾਇੰਟਿਸਟ ਨਹੀਂ ਹਾਂ, ਇੱਕ ਅਦਨਾ ਸੇਵਕ ਤੁਹਾਡਾ ਤੇ ਸ਼ਾਇਰ। ਮਹਾਰਾਜ ਕਹਿੰਦੇ ਨੇ ਤੂੰ ਕਬੂਲ ਕਰ ਲਿਆ, ਸ਼ਾਇਰ ਹੈ, ਸ਼ਾਇਰ ਹੈ। ਸ਼ਾਇਰ ਦੀ ਕਲਪਨਾ ਹੁੰਦੀ ਹੈ, ਸ਼ਾਇਰ ਦਾ ਤਖਯਲ ਹੁੰਦਾ ਹੈ।
ਸ਼ਾਇਰ ਖਿਆਲਾਂ ਦੀ ਦੁਨੀਆ ਜੀਂਦਾ ਹੈ, ਕਲਪਨਾਵਾਂ ਦੀ ਦੁਨੀਆ ਜੀਂਦਾ ਹੈ, ਸ਼ੁੱਧ ਕਲਪਨਾਵਾਂ, ਚੰਗੇ ਖਿਆਲ। ਚੱਲ ਤੂੰ ਆਪਣੇ ਤਖਯਲ ਨਾਲ ਦੱਸ, ਆਸਮਾਨ ਕਾਲਾ ਕਿਉਂ ਦਿਖਾਈ ਦੇ ਰਿਹਾ ਮੈਨੂੰ? ਸ਼ਾਇਰ ਤੇ ਹੈ ਤੂੰ, ਕਬੂਲ ਕਰ ਲਿਆ, ਕਵੀ ਤੇ ਹੈ, ਤੇਰੀ ਕਲਪਨਾ ਕੀ ਆਖਦੀ ਹੈ, ਤੇਰਾ ਤਖਯਲ ਕੀ ਆਖਦਾ ਹੈ? ਭਾਈ ਸਾਹਿਬ ਦੱਸਦੇ ਨੇ, ਰੰਗਸ਼ ਕਬੂਦ ਕਰ ਦਿਲੇ ਅਜ਼ ਪੁਰਸਰਾਰ ਸਾਖਤ, ਅਜ਼ ਬਸ ਕੇ ਦੂਦ ਆਹੇ ਮਨ ਅਜ਼ ਆਸਮਾਂ ਗੁਜ਼ਸ਼ਤ। ਐ ਮੇਰੇ ਪਾਤਸ਼ਾਹ, ਇਹ ਹਿਰਦਾ ਜਦ ਪ੍ਰਮਾਤਮਾ ਲਈ ਤੜਪਿਆ ਤੜਪਿਆ, ਬਿਰਹਾ ਪੈਦਾ ਹੋਇਆ, ਫਿਰ ਹੌਕੇ ਨਿਕਲੇ ਨੇ। ਇਹ ਹੌਕੇ ਆਸਮਾਨ ਤੱਕ ਪਹੁੰਚੇ ਨੇ ਤੇ ਮੇਰੇ ਇਹਨਾਂ ਹੌਕਿਆਂ ਨੇ ਹੀ ਸਾੜ ਕੇ ਕਾਲਾ ਕਰ ਦਿੱਤਾ। ਮਹਾਰਾਜ ਨੇ ਗਲਵਕੜੀ ਚ ਲੈ ਲਿਆ। ਇਤਨਾ ਬਿਰਹਾ, ਇਤਨਾ ਬਿਰਹਾ। ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ, ਮਿਲਾਪ ਦੇ ਆਨੰਦ ਲਈ ਇਤਨੀ ਬਿਰਹੇ ਦੀ ਪੀੜਾ ਚਾਹੀਦੀ ਹੈ, ਚਾਹੀਦੀ ਹੈ। ਰੱਬ ਦਾ ਨਿਯਮ, ਪ੍ਰਭੂ ਦਾ ਨਿਯਮ। ਮਹਾਰਾਜ ਇੱਥੇ ਕਹਿੰਦੇ ਨੇ, ਬਿਰਹੇ ਨਾਲ ਭਰੇ ਹੋਏ ਪੁਰਸ਼ ਦਸਾਂ ਦਿਸ਼ਾਵਾਂ ਦੇ ਖੋਜ ਕਰਦੇ ਨੇ, ਕਿਧਰੋਂ ਇਸ ਪਾਸੇ ਰੱਬ ਦੀ ਗੱਲ ਸੁਣਨ ਨੂੰ ਮਿਲ ਜਾਏ, ਉੱਥੇ ਮਿਲ ਜਾਏ, ਉੱਥੇ ਮਿਲ ਜਾਏ, ਉੱਥੇ ਮਿਲ ਜਾਏ, ਹਰ ਵਕਤ ਪ੍ਰਭੂ ਦੇ ਚਰਨ ਕਮਲਾਂ ਦੀ।
ਤੇ ਅੱਜ ਦੀ ਕਥਾ ਆਪਾਂ ਦੇਖੀ ਕਿ gaini sant singh maskeen ਹੋਣੀ ਦੱਸਦੇ ਪਏ ਐ ਕਿ ਜਦੋਂ ਅਸੀਂ ਕਿਸੇ ਇਸ ਸੰਸਾਰ, ਇਸ ਦੁਨੀਆ ਦੀ ਜਿਹੜੀ ਮੰਜ਼ਿਲ ਤੱਕ ਪਹੁੰਚਣਾ ਹੋਵੇ ਨਾ, ਤੇ ਫਿਰ ਅਸੀਂ ਬਿਲਾ ਝਿਜਕ ਜਿਹਦੇ ਕੋਲ ਮਰਜ਼ੀ ਰਾਹ ਪੁੱਛ ਲੈਂਦੇ ਹਾਂ। ਇਹ ਨਹੀਂ ਦੇਖਦੇ ਕਿ ਯਾਰ ਇਹਦਾ ਰੰਗ ਕਿੱਦਾਂ ਦਾ, ਇਹਦਾ ਰੂਪ ਕਿੱਦਾਂ ਦਾ, ਇਹਦੀ ਜ਼ਾਤ ਕਿਹੜੀ ਹੈ, ਇਹਦਾ ਧਰਮ ਕਿਹੜਾ ਵਾ, ਇਹ ਕਦੀ ਨਹੀਂ ਸੋਚਿਆ। ਬਸ ਇਹ ਪੁੱਛ ਲਈਦਾ ਕਿ ਵੀਰ ਜੀ ਇਹ ਰਾਹ ਕਿੱਧਰ ਜਾਂਦਾ, ਸਾਡੀ ਇਹ ਮੰਜ਼ਿਲ ਇੱਥੋਂ ਤੱਕ ਜਾਣ ਦਾ ਰਾਹ ਕਿਹੜਾ, ਤੇ ਉਹ ਦੱਸਦੇ ਤੇ ਉਹਦਾ ਬੜਾ ਸ਼ੁਕਰੀਆ ਅਦਾ ਕਰੀਦਾ ਇਹ ਵੀ ਮਿਹਰਬਾਨੀ ਤੂੰ ਸਾਨੂੰ ਰਾਹ ਦੱਸਿਆ, ਸਾਨੂੰ ਸਾਡੀ ਮੰਜ਼ਿਲ ਤੱਕ ਪਹੁੰਚਾਇਆ। ਤੇ ਜਦ ਕਿ ਜਦੋਂ ਕੋਈ ਰੱਬ ਦਾ ਜ਼ਿਕਰ ਕਰਨ ਦਿਆ ਹੁੰਦਾ ਤੇ ਉਦੋਂ ਅਸੀਂ ਇਹ ਨਹੀਂ ਸੋਚਣਾ ਕਿ ਯਾਰ ਇਹ ਤਾਂ ਰੱਬ ਦਾ ਜ਼ਿਕਰ ਕਰਨ ਦਿਆ, ਰੱਬ ਵੱਲ ਬੁਲਾਉਣ ਦਿਆ ਵੈ, ਤੇ ਅਸੀਂ ਇਹਦੀ ਗੱਲ ਸੁਣੀਏ, ਹੈ ਤੇ ਇਹ ਵੀ ਇਨਸਾਨ ਹੀ ਨਾ, ਰੱਬ ਦਾ ਜ਼ਿਕਰ ਕਰਨ ਦਿਆ, ਰੱਬ ਦੇ ਮਾਰਗ 'ਤੇ ਸਾਨੂੰ ਚਲਾਉਣ ਦਿਆ ਵੈ, ਇਹਦੀ ਗੱਲ ਸੁਣੀਏ, ਚੰਗੀ ਗੱਲ ਕਰਨ ਦਿਆ। ਉਦੋਂ ਅਸੀਂ ਨਹੀਂ ਇਹ ਗੱਲ ਕਰਨੀ। ਉਦੋਂ ਸਾਡੇ ਸਾਹਿਬ ਸਭ ਨਾਲੋਂ ਪਹਿਲਾਂ ਜ਼ਿਹਨ 'ਚ ਇਹੀ ਆਉਣਾ, ਇਹ ਤੇ ਸਿੱਖ ਧਰਮ ਦਾ ਬੰਦਾ, ਇਹ ਤੇ ਈਸਾਈ ਧਰਮ ਦਾ ਬੰਦਾ, ਇਹ ਤੇ ਹਿੰਦੂ ਧਰਮ ਦਾ ਬੰਦਾ, ਇਹ ਤੇ ਭਾਈ ਮੁਸਲਮਾਨ ਹੈ, ਮੈਂ ਇਹਦੀ ਗੱਲ ਕਿਉਂ ਮੰਨਾਂ।
ਉਦੋਂ ਸਾਡੇ ਜ਼ਿਹਨਾਂ 'ਚ ਇਹ ਗੱਲ ਵੜ ਜਾਂਦੀ ਹੈ। ਵਜ੍ਹਾ ਕੀ ਹੈ ਕਿ ਜਿਹੜੇ ਸਾਡੇ ਪ੍ਰਚਾਰਕ ਹੈ ਨਾ, ਜਿਹੜੇ ਸਾਡੇ ਦੀਨ ਸਿਖਾਉਣ ਵਾਲੇ ਹੈ, ਉਲਮਾ ਕਰਾਮ ਹੈ, ਪੰਡਤ ਹੈ, ਹੈਂ, ਉਹਨਾਂ ਨੇ ਕੀ ਸਾਡੇ ਜ਼ਿਹਨਾਂ 'ਚ ਭਰ ਦਿੱਤੀ ਇਹ ਚੀਜ਼ ਕਿ ਕਿਸੇ ਦੂਸਰੇ ਧਰਮ ਵਾਲੇ ਬੰਦੇ ਦੀ ਗੱਲ ਨਹੀਂ ਤੁਸੀਂ ਸੁਣਨੀ, ਨਹੀਂ ਸੀ ਤੁਸੀਂ ਨਹੀਂ ਤੇ ਤੁਸੀਂ ਉਹਦੇ ਧਰਮ 'ਚ ਵੜ ਜਾਓਗੇ, ਉਹਦੇ ਵਰਗੇ ਹੋ ਜਾਓਗੇ। ਹਾਲਾਂਕਿ ਹਕੀਕਤ ਇੰਝ ਨਹੀਂ ਹੈ। ਹਕੀਕਤ ਇਹ ਹੈ ਕਿ ਜਿਹੜਾ ਵੀ ਕੋਈ ਮਨੁੱਖ ਜਾਂ ਇਨਸਾਨ ਹੈ ਨਾ, ਰੱਬ ਦਾ ਤੁਹਾਨੂੰ ਹੁਕਮ ਦੇਣ ਦਿਆ, ਰੱਬ ਰੱਬ ਦੇ ਹੁਕਮ ਦੀ ਤਰਫ ਬੁਲਾਉਣ ਦਿਆ, ਰੱਬ ਦੇ ਮਾਰਗ ਤੇ ਚਲਾਉਣ ਦਿਆ, ਇਨਸਾਨੀਅਤ ਦਾ ਭਲਾ ਕਰਨ ਦਾ ਕਹਿਣ ਦਿਆ, ਦੂਸਰਿਆਂ ਦੀ ਮਦਦ ਕਰਨ ਦਾ ਕਹਿਣ ਦਿਆ, ਮਾੜੇ ਕੰਮਾਂ ਤੋਂ ਰੋਕਣ ਦਿਆ ਵਾ ਤੇ ਚੰਗੇ ਕੰਮ ਕਰਨ ਦਾ ਕਹਿਣ ਦਿਆ ਵਾ, ਤੇ ਉਹਦੀ ਗੱਲ ਸਾਨੂੰ ਸੁਣਨੀ ਚਾਹੀਦੀ ਹੈ, ਮੰਨਣੀ ਚਾਹੀਦੀ ਹੈ। ਪਰ ਨਹੀਂ, ਉਦੋਂ ਸਾਡੇ ਜ਼ਿਹਨ 'ਚ ਇਹੀ ਹੈ ਕਿ ਸਾਡੇ ਧਰਮ ਦਾ ਕੋਈ ਦੱਸੇਗਾ ਤੇ ਫੇਰ ਹੀ ਅਸੀਂ ਗੱਲ ਮੰਨਣੀ ਹੈ। ਜੇ ਕੋਈ ਹੋਰ ਧਰਮ ਦਾ ਬੰਦਾ ਦੱਸਣ ਦਿਆ ਤੇ ਅਸੀਂ ਨਹੀਂ ਇਹਦੀ ਗੱਲ ਸੁਣਨੀ, ਸਾਨੂੰ ਨਹੀਂ ਪਤਾ ਇਹ ਸੱਚ ਕਹਿਣ ਦਿਆ ਕਿ ਝੂਠ ਕਹਿਣ ਦਿਆ। ਯਾਰ, ਇੰਜ ਸੱਚ ਜਾਂ ਝੂਠ ਵਾਲੀ ਕਿਹੜੀ ਗੱਲ ਹੈ ਕਿ ਉਹ ਰੱਬ ਦੇ ਮਾਰਗ ਤੇ ਤੁਹਾਨੂੰ ਬੁਲਾਉਣ ਦਿਆ ਨਾ ਕਿ ਇਨਸਾਨੀਅਤ ਦਾ ਭਲਾ ਕਰੋ। ਇਹ ਸਭ ਨੂੰ ਪਤਾ ਕਿ ਸੱਚੀ ਗੱਲ ਹੈ, ਸਹੀ ਗੱਲ ਹੈ ਕਿ ਜਿੱਲੇ ਤੁਸੀਂ ਦੂਸਰਿਆਂ ਦਾ ਭਲਾ ਕਰੋਗੇ, ਤੁਹਾਡਾ ਭਲਾ ਹੋਣਾ ਸ਼ੁਰੂ ਹੋ ਜਾਏਗਾ, ਤੇ ਜੇ ਤੁਸੀਂ ਦੂਸਰਿਆਂ ਦਾ ਮਾੜਾ ਸੋਚਣ ਲੱਗ ਪੋਗੇ ਤੇ ਤੁਹਾਡਾ ਵੀ ਨੁਕਸਾਨ ਹੋਣ ਲੱਗ ਪਏਗਾ। ਪਰ ਉਦੋਂ ਨਹੀਂ ਅਸੀਂ ਸੋਚਣਾ, ਉਦੋਂ ਅਸੀਂ ਧਰਮਾਂ 'ਚ ਵੜ ਜਾਣਾ, ਕਿਉਂਕਿ ਸਾਡੇ ਦਿਮਾਗਾਂ ਦੇ ਵਿੱਚ ਇਹ ਚੀਜ਼ ਭਰ ਦਿੱਤੀ ਹੈ ਪ੍ਰਚਾਰਕਾਂ ਨੇ, ਉਲਮਾ ਕਰਾਮ ਨੇ, ਪੰਡਤਾਂ ਨੇ ਕਿ ਤੁਸੀਂ ਸਿਰਫ ਆਪਣੇ ਧਰਮ ਦੇ ਬੰਦੇ ਦੀ ਗੱਲ ਸੁਣਨੀ, ਦੂਜੇ ਧਰਮ ਦੀ ਨਹੀਂ। ਜਦਕਿ ਇੰਜ ਨਹੀਂ। ਹਕੀਕਤ ਇਹ ਹੈ ਕਿ ਤੁਹਾਨੂੰ ਕੋਈ ਵੀ ਰੱਬ ਦੀ ਰਾਹ ਦੀ ਤਰਫ ਬੁਲਾਵੇ, ਰੱਬ ਦੇ ਮਾਰਗ ਤੇ ਚਲਾਵੇ, ਤੇ ਤੁਹਾਨੂੰ ਉਹਦੀ ਗੱਲ ਸੁਣਨੀ ਚਾਹੀਦੀ, ਚਾਹੇ ਉਹਦਾ ਤਅੱਲਕ ਕਿਸੇ ਮਰਜ਼ੀ ਧਰਮ ਦੇ ਨਾਲ ਹੈ। ਜਿਸ ਤਰ੍ਹਾਂ ਅਸੀਂ ਮੰਜ਼ਿਲ ਪੁੱਛਣ ਲੱਗਿਆ ਨਹੀਂ ਨਾ ਦੇਖਦੇ ਕਿ ਯਾਰ ਬੰਦੇ ਦਾ ਕਿਹੜਾ ਧਰਮ ਹੈ, ਆਪਣੀ ਮੰਜ਼ਿਲ ਤੀਕਰ ਪੁੱਛਨੇ ਕਿ ਯਾਰ ਸਾਨੂੰ ਪਹੁੰਚਾ ਦੇ, ਤੂੰ ਪਹੁੰਚਾ ਦਿੰਦਾ ਵਾ ਸਹੀ ਰਾਹ ਦੱਸ ਕੇ। ਇਸੇ ਤਰ੍ਹਾਂ ਜਿਹੜੇ ਮਰਜ਼ੀ ਧਰਮ ਦਾ ਬੰਦਾ ਜਦੋਂ ਰੱਬ ਦਾ ਜ਼ਿਕਰ ਕਰਨ ਦਿਆ, ਰੱਬ ਦੀ ਤਰਫ ਬੁਲਾਉਣ ਦਿਆ, ਤੇ ਉਹਦੀ ਗੱਲ ਸੁਣੋ ਤੇ ਉਹਦੀ ਗੱਲ ਮੰਨੋ, ਕਿਉਂਕਿ ਹਰ ਬੰਦਾ ਅਕਲ ਰੱਖਦਾ ਵਾ। ਅਗਰ ਤੁਹਾਨੂੰ ਕੋਈ ਗਲਤ ਗੱਲ ਕਰਨ ਦਿਆ ਹੈ ਤੇ ਉਹਦੀ ਗੱਲ ਨਾ ਸੁਣੋ, ਉਸ ਮਹਿਫਲ ਨੂੰ ਛੱਡ ਦਿਓ। ਲੇਕਿਨ ਇੱਕ ਬੰਦਾ ਜਿਹੜਾ ਤੁਹਾਨੂੰ ਪਤਾ ਹੈ ਕਿ ਅੱਛੀ ਗੱਲ ਕਰਨ ਦਿਆ, ਰੱਬ ਦੇ ਮਾਰਗ ਤੇ ਚਲਾਉਣ ਦਿਆ, ਰੱਬ ਦੀ ਤਰਫ ਬੁਲਾਉਣ ਦਿਆ, ਇਨਸਾਨੀਅਤ ਦਾ ਭਲਾ ਕਰਨ ਦਾ ਕਹਿਣ ਦਿਆ, ਉਹਦੀ ਗੱਲ ਫਿਰ ਸੁਣ ਲਓ, ਭਾਵੇਂ ਜਿਹੜੇ ਮਰਜ਼ੀ ਧਰਮ ਦਾ ਬੰਦਾ ਹੋਵੇ। ਇਸ ਧਰਮਾਂ ਚੋਂ ਬਾਹਰ ਨਿਕਲੋ, ਇਨਸਾਨੀਅਤ ਦਾ ਭਲਾ ਕਰਨ ਦੀ ਸੋਚੋ, ਰੱਬ ਦੇ ਰਾਹ ਤੇ ਚੱਲਣ ਦੀ ਸੋਚੋ, ਰੱਬ ਨੂੰ ਯਾਦ ਕਰੋ। ਅਗਰ ਚਾਹੁੰਦੇ ਹੋ ਕਿ ਇਸ ਦੁਨੀਆ 'ਚ ਵੀ ਕਾਮਯਾਬ ਹੋ ਜਾਓ ਤੇ ਅਗਲੇ ਜਹਾਨ 'ਚ ਵੀ ਕਾਮਯਾਬ ਹੋ ਜਾਓ। ਬਾਕੀ ਵੀਰੋ, ਤੁਹਾਨੂੰ ਇਹ ਕਥਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।